ਜੀ ਆਇਆਂ ਨੂੰ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹੈ। ਇਸ ਪ੍ਰੋਗਰਾਮ ਹਮੇਸ਼ਾ ਹੀ ਕਿਸੇ ਵਿਲੱਖਣ ਕਲਾਮਈ ਸ਼ਖਸੀਅਤ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਕਿਸ ਖੇਤਰ ਦੇ ਵਿੱਚ ਕਿਹੜਾ ਯੋਗਦਾਨ ਪਾਇਆ, ਤੇ ਇਹਦੇ ਨਾਲ ਨਾਲ ਕਦੇ-ਕਦੇ ਮੈਂ ਹਮੇਸ਼ਾ ਹੀ ਕੋਈ ਵੱਖਰੇ ਇਸ਼ੂ ਵਿਸ਼ੇ ਨੂੰ ਲੈ ਕੇ ਉਹਦੇ ਬਾਰੇ ਗੱਲਬਾਤ ਵੀ ਕਰਦਾ ਰਹਿਣਾ ਹੈਗਾ। ਅੱਜ ਕਿਉਂਕਿ ਮੈਂ ਖੁਦ ਆਪ ਕੈਂਸਰ ਦਾ ਸਰਵਾਈਵਰ ਹੈਗਾ, ਤੇ ਅੱਜ ਸਾਡੇ ਵਿੱਚ ਜਿਸ ਵਿਅਕਤੀ ਨੇ ਸਾਡੇ ਨਾਲ ਗੱਲਬਾਤ ਕਰਨੀ ਆ ਉਹ ਸਰਦਾਰ ਸੁੱਚਾ ਸਿੰਘ ਕਲੇਰ ਨੇ। ਉਹ ਵੀ ਇਸ ਬਿਮਾਰੀ ਦੇ ਵਿੱਚੋਂ ਲੰਘੇ ਨੇ ਔਰ ਲੰਘ ਰਹੇ ਨੇ। ਮੈਂ ਵਿਸ਼ੇਸ਼ ਤੌਰ ਤੇ ਅੱਜ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਚਾਹੁੰਦਾ ਹਾਂ, ਕਿਉਂਕਿ ਜਦੋਂ ਗੱਲ ਕੈਂਸਰ ਦੀ ਆਉਂਦੀ ਆ ਤਾਂ ਕੈਂਸਰ ਨੂੰ ਇੱਕ ਤਰ੍ਹਾਂ ਨਾਲ ਮੌਤ ਦਾ ਹੀ ਦੂਜਾ ਨਾਂ ਦਿੱਤਾ ਜਾਂਦਾ ਹੈਗਾ। ਜੇ ਕਿਸੇ ਨੂੰ ਬਿਮਾਰੀ ਇਹ ਹੋ ਜਾਂਦੀ ਹੈ ਤਾਂ ਅਸੀਂ ਸਮਝਦੇ ਹਾਂ ਬਸ ਬਈ ਜੀਵਨ ਦਾ ਅੰਤ ਆ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜੀਵਨ ਦਾ ਅੰਤ ਨਹੀਂ ਹੈ, ਇਸ ਬਿਮਾਰੀ ਦਾ ਵੀ ਇਲਾਜ ਹੁੰਦਾ ਔਰ ਤੁਹਾਡੇ ਸਾਹਮਣੇ ਬੈਠੇ ਆ ਬੰਦੇ ਜਿਹੜੇ ਕਿ ਇਸ ਬਿਮਾਰੀ ਦੇ ਵਿੱਚੋਂ ਲੰਘ ਕੇ ਅੱਜ ਪੂਰੇ ਤੰਦਰੁਸਤ ਬੈਠੇ ਆ। ਸੋ ਆਓ ਸਭ ਤੋਂ ਪਹਿਲਾਂ ਤਾਂ ਕਲੇਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ। ਕਲੇਰ ਸਾਹਿਬ, ਕਲਾ ਦੇ ਅੰਗ ਸੰਗ ਵਿੱਚ ਤੁਹਾਨੂੰ ਜੀ ਆਇਆਂ ਕਹਿੰਦੇ ਆ।
ਤੁਹਾਡਾ thank you, ਤੁਸੀਂ ਚੈਨਲ ਪੰਜਾਬੀ ਦੇ ਸਰੋਤਿਆਂ ਦੇ ਰੂਬਰੂ ਮੈਨੂੰ ਕਰ ਰਹੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਲੇਰ ਸਾਹਿਬ, ਗੱਲ ਕਰੀਏ ਕਿਉਂਕਿ ਮੈਂ ਪਰਸਨਲ ਤੌਰ ਤੇ ਤੁਹਾਨੂੰ ਜਾਣਦਾ ਹੋਣ ਕਰਕੇ ਤੁਹਾਡੇ ਨਾਲ ਨਾਲ ਤੁਹਾਡੀ ਬਿਮਾਰੀ ਦੇ ਨਾਲ ਨਾਲ, ਕਿਉਂਕਿ ਜਦੋਂ ਤੁਸੀਂ ਡਾਇਗਨੋਜ਼ ਵੀ ਹੋਏ ਆ ਤੁਸੀਂ ਪਹਿਲਾਂ ਮੇਰੇ ਨਾਲ ਗੱਲ ਕੀਤੀ ਕਿਉਂਕਿ ਮੈਂ ਇਹਦੇ ਵਿੱਚੋਂ ਲੰਘਿਆ ਹੋਇਆ ਸੀਗਾ। ਪਿਛਲੇ ਸਮੇਂ ਦੇ ਵਿੱਚ ਹਾਲਾਂਕਿ ਤੁਸੀਂ ਸਨ ਰਨ ਵੀ ਹਰ ਸਾਲ ਦੌੜਦੇ ਹੋ, ਤੁਸੀਂ ਸਿਹਤ ਦਾ ਬੜਾ ਧਿਆਨ ਰੱਖਦੇ ਹੋ ਔਰ ਤੁਹਾਡੀ ਜਿਹੜੀ ਡਾਈਟ ਵੀ ਬੜੀ ਐਨ ਪਰਫੈਕਟ ਡਾਈਟ ਔਰ ਜੀਵਨ ਜਿਹੜਾ ਤੁਹਾਡਾ ਜੀਵਨ ਦਾ ਸਟਾਈਲ ਆ ਉਹ ਆਈਡੀਅਲ ਆ। ਇਹ ਇਹ ਬੰਦਾ ਇਹ ਸੋਚਦਾ ਵੀ ਜਿਸ ਤਰ੍ਹਾਂ ਤੁਸੀਂ ਖਾਂਦੇ ਪੀਂਦੇ ਹੋ, ਜਿਸ ਤਰ੍ਹਾਂ ਤੁਸੀਂ ਰਹਿੰਦੇ ਹੋ, ਕੋਈ ਫਾਲਤੂ ਇਸ ਤਰ੍ਹਾਂ ਨਹੀਂ, ਐਸੇ ਬੰਦੇ ਨੂੰ ਵੀ ਇਹ ਬਿਮਾਰੀ ਲੱਗ ਸਕਦੀ ਆ। ਤੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਕੈਂਸਰ ਡਾਇਗਨੋਜ਼ ਹੋਇਆ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਕਿਵੇਂ ਪਤਾ ਲੱਗਿਆ?
ਮਨਮੋਹਨ, ਪਹਿਲਾਂ ਜਿਸ ਤਰ੍ਹਾਂ ਕੈਂਸਰ ਦੀ ਜੇ ਆਪਾਂ ਗੱਲ ਕਰੀਏ, ਮਤਲਬ ਮੈਂ ਦੇਖਿਆ ਹੈਗਾ ਵੀ ਇਹ ਕਿਸੇ ਨੂੰ ਵੀ ਹੋ ਸਕਦਾ।
ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਮੇਰੀ ਸਿਹਤ ਦੇ ਬਾਰੇ ਗੱਲ ਕੀਤੀ ਆ, ਦੌੜਨ ਦੇ ਬਾਰੇ ਕੀਤੀ, ਐਕਸਰਸਾਈਜ਼ ਦੇ ਬਾਰੇ ਕੀਤੀ, ਪਰ ਇਹ ਕਿਸੇ ਵੀ ਬੰਦੇ ਨੂੰ ਹੋ ਸਕਦਾ।
ਹੂੰ
ਜੇ ਅਸੀਂ ਦੇਖੀਏ, ਜਿਹੜੇ ਚੰਗੇ ਲੋਕ ਬਹੁਤ ਖਾਣੇ ਪੀਣੇ ਦਾ ਖਿਆਲ ਆ, ਬਹੁਤ ਕਲੀਨ ਏਅਰ 'ਚ ਰਹਿੰਦੇ ਆ। ਮਿਸਾਲ ਦੇ ਤੌਰ 'ਤੇ ਤੁਸੀਂ ਇੰਗਲੈਂਡ ਦੇ ਅੱਜ ਦੇ ਬਾਦਸ਼ਾਹ ਲੈ ਲਓ, ਉਹਨਾਂ ਨੂੰ ਵੀ ਕੈਂਸਰ ਆ।
ਹੂੰ
ਉਹਨੂੰ ਵੀ ਕੈਂਸਰ ਆ, ਰਾਈਟ?
ਹੂੰ
ਜੇ ਹੁਣ ਉਹਨਾਂ ਨਾਲੋਂ ਕਲੀਨ, ਉਹਨਾਂ ਨਾਲੋਂ ਵਧੀਆ ਵਾਤਾਵਰਨ 'ਚ ਇੱਕ ਕੋਈ ਨਹੀਂ ਰਹਿ ਸਕਦਾ। ਸੋ ਜਿੱਥੇ ਤੱਕ ਇਹ ਠੀਕ ਹੈ, ਦੇਖਿਆ ਜਾਂਦਾ ਵੀ ਵਾਤਾਵਰਨ ਬੜਾ ਖਰਾਬ ਹੋਵੇ ਸੀ ਜੀ ਇਹ ਹੋ ਜਾਂਦਾ, ਮੈਂ ਇਹ ਸਮਝਦਾ ਨਹੀਂ।
ਹੂੰ ਕਿਸੇ ਨੂੰ ਵੀ ਹੋ ਸਕਦਾ।
ਤੇ ਹਾਂ, ਜਿਸ ਤਰ੍ਹਾਂ ਕੈਂਸਰ ਹੈਗਾ ਵੀ ਆਪਾਂ ਕਹਿੰਦੇ ਹਾਂ ਵੀ ਕੈਂਸਰ ਇੰਡੀਆ 'ਚ ਵੀ ਬਹੁਤ ਆ। ਮੈਂ ਅੱਜ ਹੀ ਸਵੇਰੇ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਸਾਰਿਆਂ ਨਾਲੋਂ ਜ਼ਿਆਦਾ ਕੈਂਸਰ ਯੂਰਪ ਦੇਸ਼ਾਂ ਦੇ ਵਿੱਚ ਆ, ਯੂਰਪੀਅਨ ਦੇਸ਼ਾਂ ਦੇ ਵਿੱਚ।
ਹੂੰ ਅੱਛਾ
ਇੰਡੀਆ ਉਹਨਾਂ ਦੇ ਵਿੱਚ ਦਸ ਨੰਬਰਾਂ 'ਚ ਵੀ ਨਹੀਂ ਆਉਂਦਾ, ਕੈਨੇਡਾ ਵੀ ਨਹੀਂ ਆਉਂਦਾ, ਅਮਰੀਕਾ ਵੀ ਨਹੀਂ ਆਉਂਦਾ।
ਅੱਛਾ ਅੱਛਾ ਯੂਰਪੀਅਨ ਦੇਸ਼ਾਂ।
ਮੋਸਟਲੀ ਯੂਰਪੀਅਨ ਜਿਹੜੀਆਂ ਕੰਟਰੀਆਂ, Denmark is at the top.
ਹੂੰ ਹੂੰ ਅੱਛਾ।
ਉੱਦਾਂ ਅਸੀਂ ਮੰਨਦੇ ਹਾਂ ਕਿ Denmark is the one of the best country, ਪਰ ਸੋ ਕੈਂਸਰ ਹੈ ਜਿਹੜਾ ਇਹ ਕਿਸੇ ਨੂੰ ਵੀ ਹੋ ਸਕਦਾ।
ਹੂੰ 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 ਹੋ ਸਕਦਾ।
ਬਾਡੀ ਦੇ ਅੰਦਰ ਮੈਂ ਪਿਛਲੀ ਕਹਿ ਲਓ ਪਈ ਪਿਛਲੀ ਸੈਂਚਰੀ, ਪਿਛਲੀ ਸਦੀ ਦੇ ਅੱਠਵੇਂ ਦਹਾਕੇ ਦੇ ਅਖੀਰ ਦੇ ਵਿੱਚ ਕੈਂਸਰ ਏਜੰਸੀ ਦੇ ਨਾਲ ਦੋ ਕੁ ਸਾਲ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਹੂੰ ਹੂੰ
ਮੈਂ ਕੈਂ ਜਿਹੜੀ ਬੀ ਸੀ ਕੈਂਸਰ ਏਜੰਸੀ ਆ, ਉਹਦਾ ਮੈਂ ਡਾਇਰੈਕਟਰ ਰਿਹਾ ਦੋ ਕੁ ਸਾਲ।
ਹਾਂਜੀ।
ਸੋ ਥੋੜ੍ਹਾ ਕੈਂਸਰ ਬਾਰੇ ਜਾਣਨ ਦਾ ਹੋਇਆ, ਕਿਉਂਕਿ ਮੇਰੀ ਕੋਈ ਮੈਡੀਕਲ ਬੈਕਗਰਾਊਂਡ ਤਾਂ ਹੈ ਨਹੀਂ ਵੀ ਮੈਂ ਕੋਈ ਮੈਂ ਮੈਡੀਸਨ ਬਾਰੇ ਜਾਣਦਾ,
ਲਾਈਨ ਨਹੀਂ ਹੈਗੀ, ਹਾਂ, ਐਕਸਪਰਟ ਨਹੀਂ, ਬਸ ਜਾਣਕਾਰੀ ਹੈ।
ਜਾਣਕਾਰੀ ਆ।
ਹੂੰ
ਅਤੇ ਉਹਦੇ ਵਿੱਚ ਮੈਂ ਦੇਖਿਆ ਵੀ ਬਾਡੀ ਦੇ ਅੰਦਰ ਲੱਖਾਂ ਹੀ ਕਿਸਮ ਦੇ ਸੈੱਲ ਆ, ਉਹ ਸੈੱਲ ਟੁੱਟਦੇ ਰਹਿੰਦੇ ਆ ਅਤੇ ਉਹ ਵਾਸ਼ ਹੁੰਦੇ ਰਹਿੰਦੇ ਆ ਅਤੇ ਨਵੇਂ ਸੈੱਲ ਬਣਦੇ ਆ, ਉਹ ਤੁਹਾਡੀ ਬਾਡੀ ਨੂੰ ਮਤਲਬ ਪ੍ਰਫੁੱਲਤ ਕਰਦੇ ਆ, ਐਨਰਜੀ ਦਿੰਦੇ ਆ।
ਹੂੰ ਬਣਦੇ ਰਹਿੰਦੇ। ਹੂੰ
ਪਰ ਉਹਨਾਂ ਦੇ ਵਿੱਚ ਕੁਛ ਇਹੋ ਜਿਹੇ ਸੈੱਲ ਆ ਜਿਹੜੇ ਟੁੱਟਦੇ ਆ, ਉਹ ਮਤਲਬ ਕਹਾਂ ਰੁੜਦੇ ਨਹੀਂ ਅਤੇ ਉਹ ਇੱਕ ਥਾਂ ਇਕੱਠੇ ਸ਼ੁਰੂ ਹੋ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਉਹ ਇੱਕ ਗਿਲਟੀ ਬਣਨੀ ਸ਼ੁਰੂ, ਉਹਨੂੰ ਅਸੀਂ ਕਹਿੰਦੇ ਹਾਂ ਇਹ ਮਤਲਬ ਕੈਂਸਰ ਸੈੱਲ ਆ।
ਹੂੰ ਹੂੰ ਕੈਂਸਰ ਗਰੋ ਹੋਣਾ ਸ਼ੁਰੂ ਹੁੰਦਾ।
ਜਿਸ ਤਰ੍ਹਾਂ ਤੁਸੀਂ ਲੇਡੀ ਦੇ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਬ੍ਰੈਸਟ ਕੈਂਸਰ ਹੋ ਗਿਆ, ਉਹਨਾਂ ਦੇ ਛਾਤੀ ਦੇ ਵਿੱਚ ਖਾਸ ਤੌਰ 'ਤੇ ਗਿਲਟੀ ਪਹਿਲਾਂ ਸਭ ਤੋਂ ਦਿਖਾਈ ਦਿੰਦੀ ਹੈਗੀ ਆ।
ਹੂੰ ਹੂੰ
ਸੋ ਉਹ ਜਿਹੜੇ ਸੈੱਲ ਆ ਉਹ ਮਤਲਬ ਕਿ ਜਿਹੜੇ ਕਿ ਟੁੱਟਦੇ ਆ, ਉਹ ਮਤਲਬ ਪਾ ਉਹ ਗਾਹਾਂ ਤੁਰਦੇ ਨਹੀਂ, ਉੱਥੇ ਇਕੱਠੇ ਹੋਣ ਲੱਗ ਪੈਂਦੇ, that is a cancer.
ਹੂੰ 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 ਹੂੰ
ਅੱਛਾ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਵੀ ਕੈਂਸਰ ਹਰ ਕਿਸੇ ਨੂੰ ਵੀ ਹੋ ਸਕਦਾ।
ਹੂੰ
ਮੈਨੂੰ ਜਿਸ ਤਰ੍ਹਾਂ ਤੁਸੀਂ ਕਿਸੇ ਪੁੱਛਿਆ ਡਾਇਗਨੋਜ਼ ਦਾ, ਮੈਂ ਅੱਜ ਤੋਂ ਛੇ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਇੰਡੀਆ ਗਿਆ ਅਤੇ ਉੱਥੇ ਜਾ ਕੇ ਮੈਨੂੰ ਕੋਈ ਟੈਂਪਰੇਚਰ ਹੋ ਗਿਆ।
ਹੂੰ ਹੂੰ
ਆਮ ਤੌਰ 'ਤੇ ਤੁਹਾਨੂੰ ਪਤਾ ਚਾਹੇ ਇੱਥੋਂ ਜ਼ਿਆਦਾ ਥੋੜ੍ਹੇ ਬਹੁਤ ਸਿੱਕ ਹੋ ਜਾਈਦਾ, ਮੈਨੂੰ ਕਾਫੀ ਖੰਘ ਹੋ ਗਈ ਅਤੇ ਮੈਂ ਉੱਥੇ ਤਾਂ ਡਾਕਟਰ ਵਗੈਰਾ ਦੇਖੇ ਅਤੇ ਉਹਨਾਂ ਨੇ ਮੈਨੂੰ ਜਿਹੜੀ ਸੀ ਖੰਘ ਵਗੈਰਾ ਦਵਾਈ ਦਿੱਤੀ, ਪਰ ਮੈਨੂੰ ਉੱਥੇ ਕੋਈ ਮੈਂ ਠੀਕ ਨਾ ਹੋਇਆ।
ਹੂੰ ਹੂੰ ਹੂੰ
ਜਦ ਮੈਂ ਵਾਪਸ ਆਇਆ ਅਤੇ ਮੈਨੂੰ ਆਉਂਦੇ ਨੂੰ ਹੀ ਇੱਦਾਂ ਲੱਗੇ ਵੀ ਮੈਨੂੰ ਦਮ ਚੜ੍ਹਦਾ ਆ, ਵੀ ਮੇਰੇ ਕੋਈ ਮਤਲਬ ਅੰਦਰ ਹਾਰਟ 'ਤੇ ਕੋਈ ਪ੍ਰੋਬਲਮ ਹੈਗੀ ਆ।
ਹੂੰ ਹੂੰ ਦਮਾ ਟਾਈਪ, ਆਜ਼ਮਾ।
ਅਤੇ ਮੈਂ ਆਇਆ ਅਤੇ ਮੈਨੂੰ ਆਉਂਦੇ ਨੂੰ ਫਿਰ ਟੈਂਪਰੇਚਰ ਹੋ ਗਿਆ ਅਤੇ ਟੈਂਪਰੇਚਰ ਜ਼ਿਆਦਾ ਹੋ ਗਿਆ, ਮੈਂ ਰਾਤ ਨੂੰ ਹੀ ਹੋਸਪਿਟਲ ਚਲਾ ਗਿਆ।
ਹੂੰ ਹੂੰ
ਹੋਸਪਿਟਲ ਉਹਨਾਂ ਨੇ ਜਾ ਕੇ ਮੈਨੂੰ ਜਦ ਡਾਇਗਨੋਜ਼ ਕਰਨਾ ਸ਼ੁਰੂ ਕੀਤਾ, ਚੈੱਕ ਵਗੈਰਾ ਕੀਤਾ, ਸੀਟੀ ਸਕੈਨ ਕੀਤੇ, ਐਕਸਰੇ ਕੀਤੇ, ਤੇ ਉਹ ਕਹਿੰਦੇ ਮੇਰੇ ਲੰਗਸ ਦੇ ਵਿੱਚ ਪਾਣੀ ਪਿਆ ਆ, ਤੇ ਉਹਨਾਂ ਨੇ ਪਾਣੀ ਉਸੇ ਰਾਤ ਨੂੰ ਕੱਢ ਦਿੱਤਾ ਤੇ ਮੈਨੂੰ ਉੱਥੇ ਉਹਨਾਂ ਨੇ ਐਡਮਿਟ ਕਰ ਲਿਆ।
ਹੂੰ ਹੂੰ
ਤੇ ਉਹ ਐਡਮਿਟ ਕੀਤਾ, ਮੈਨੂੰ ਉੱਥੇ ਦਸ ਦਿਨ ਰਹਿਣਾ ਪਿਆ। ਉਹਨਾਂ ਨੇ ਮੈਨੂੰ ਪੰਜਾਂ ਕੁ ਦਿਨ ਬਾਅਦ ਡਾਕਟਰ ਨੇ ਆ ਕੇ ਇੱਕ ਨੇ ਦੱਸਿਆ, ਉਹ ਕਹਿੰਦਾ ਭਾਈ ਤੇਰੇ ਨਾਲ ਕਿਸੇ ਡਾਕਟਰ ਨੇ ਮੇਰੇ ਤੋਂ ਪਹਿਲਾਂ ਗੱਲ ਕੀਤੀ ਆ ਵੀ ਤੈਨੂੰ ਕੈਂਸਰ ਆ? ਮੈਂ ਕਿਹਾ ਨਹੀਂ।
ਹੂੰ ਹੂੰ
ਤੇ ਉਹ ਕਹਿੰਦੇ ਵੀ ਤੈਨੂੰ ਨਾ ਲੰਗ ਕੈਂਸਰ ਆ।
ਅੱਛਾ।
ਤੇ ਮੈਂ ਥੋੜ੍ਹਾ ਜਿਹਾ, ਜਿਸ ਤਰ੍ਹਾਂ ਮੈਂ ਦੱਸਿਆ, ਮੈਨੂੰ ਕੈ- ਕੈਂਸਰ ਬਾਰੇ ਉਹ ਪਤਾ ਸੀ ਕਿ ਕੈਂਸਰ ਇੱਕ ਬੜੀ ਭਿਆਨਕ ਹੈ, ਕਹਿ ਲਓ ਖਤਰਨਾਕ ਬਿਮਾਰੀ ਆ, ਇਹਨਾਂ ਡੈਥ ਛੇਤੀ ਹੋ ਜਾਂਦੀ ਆ।
ਹੂੰ
ਮੈਂ ਉਹ ਡਾਕਟਰ ਨੂੰ ਜਿਹੜਾ ਰਿਸਪੌਂਸ ਦਿੱਤਾ, ਉਹ ਮੇਰਾ ਜਰਾ ਖੁਸ਼ ਜਿਹਾ ਹੀ ਸੀਗਾ। ਉਹ ਕਹਿੰਦਾ, "You don't worry." ਮੈਂ ਕਿਹਾ, "ਨੋ।" ਮੈਂ ਕਿਹਾ, "I'm not a doctor, but I know about little bit about the cancer." ਮੈਂ ਕਿਹਾ, "That's okay, I'll handle it."
ਅੱਛਾ।
ਤੇ ਮੈਨੂੰ ਉੱਥੇ ਛੇ ਕੁ ਦਿਨ ਉਹਨਾਂ ਨੇ ਹੋਰ ਰੱਖਿਆ ਤੇ ਫਿਰ ਉਹਨਾਂ ਨੇ ਮੇਰੇ ਉਹ ਕੈਂਸਰ ਵਾਲੇ ਜਿਹੜੀ ਸੀ ਕਿ ਉਹਨਾਂ ਨੇ ਔਨਕੋਲੋਜਿਸਟ ਨਾਲ ਮੇਰੀਆਂ ਅਪਾਇੰਟਮੈਂਟਾਂ ਸੈੱਟ ਕਰ ਦਿੱਤੀਆਂ।
ਹਾਂਜੀ
ਜਿਹੜੀ ਮੇਰੀ ਔਨਕੋਲੋਜਿਸਟ ਸੀਗੀ, ਉਹਨਾਂ ਨੇ ਵੀ ਮੈਨੂੰ ਉਸ ਵੇਲੇ, ਜਿਸ ਵੇਲੇ ਮੈਂ ਉਹਨਾਂ ਕੋਲ ਪਹਿਲੀ ਵਾਰ ਗਿਆ, ਤਾਂ ਉਹਨਾਂ ਨੇ ਵੀ ਮੈਨੂੰ ਥੋੜ੍ਹਾ ਜਿਹਾ ਡਿਸਅਪੁਆਇੰਟਡ ਜਿਹੇ ਜਿਹੜੀ ਜਿਹੜੀ ਸੀਗੀ, ਉਹਨਾਂ ਨੇ ਕਿਹਾ, ਭਾਈ Mister Kaler, enjoy yourself, ਭਾਈ ਬਹੁਤਾ ਸਮਾਂ ਨਹੀਂ ਹੈਗਾ, ਕਿਉਂਕਿ ਲੰਗ ਕੈਂਸਰ ਮੋਸਟਲੀ ਜਿਹੜੇ ਬੰਦਿਆਂ ਨੂੰ ਕੈਂਸਰ ਹੁੰਦੇ ਆ, ਪ੍ਰੋਸਟੇਟ ਹੋ ਗਿਆ, ਕੋਲਨ ਹੋ ਗਿਆ, ਸਾਰਿਆਂ ਨਾਲੋਂ ਡੇਂਜਰਸ ਆ ਤੇ ਸਾਰਿਆਂ ਨਾਲੋਂ ਜ਼ਿਆਦਾ ਹੈਗਾ ਜਿਹੜਾ ਕਰ ਜਿਹਦਾ ਕੋਈ ਇਲਾਜ ਨਹੀਂ ਕੀਤਾ ਜਾ ਸਕਦਾ।
ਹਾਂ। ਹਾਂ ਹੈਗਾ। ਹਾਂਜੀ ਹੂੰ
ਮੈਂ ਕਿਹਾ ਕੋਈ ਗੱਲ ਨਹੀਂ। ਤੇ ਹੁਣ ਮੈਨੂੰ ਛੇ ਸਾਲ ਹੋ ਗਏ, ਲੇਕਿਨ ਮੈਂ ਇਹ ਉਹਨਾਂ ਦੇ ਮਤਲਬ ਕੰਡਰ ਦੇ ਔਨਕੋਲੋਜਿਸਟ ਮੈਨੂੰ ਐਵਰੀ ਥ੍ਰੀ ਮੰਥ ਦੇਖਦੇ ਆ।
ਹੂੰ
They are surprise. ਉਹ ਕਹਿੰਦੇ ਮਿਸਟਰ
ਤੁਹਾਡਾ ਉਸੇ ਲੈਵਲ ਤੇ ਖੜਾ ਹੈਗਾ।
ਉਹ ਮ- ਉਹ ਕਹਿੰਦੇ ਵੀ ਤੂੰ ਐ ਬਿਲਕੁਲ ਉਸ ਲੈਵਲ ਤੇ ਆ। ਮੈਂ ਹੁਣ ਲਾਸਟ ਟਾਈਮ ਜਾ ਗਿਆ, ਮਹੀਨਾ ਕੁ ਹੋਇਆ, ਉਹ ਕਹਿੰਦੇ ਉਦ ਵੀ ਤੇਰੇ ਕੋ ਕੈਂਸਰ ਚਾਰ ਸਟੇਜ ਚਾਰ ਸੀ, ਹੁਣ ਵੀ ਸਟੇਜ ਚਾਰ ਆ, ਲੇਕਿਨ ਇਹ ਹੈਗਾ ਵਾ ਜਿੰਨਾ ਉਹ ਸੀ ਓਨਾ ਹੀ ਆ, ਕਿਸੇ ਪਾਸੇ ਨੂੰ ਮਤਲਬ ਵੱਧ ਨਹੀਂ ਰਿਹਾ।
four ਆ। ਉਹ ਨਹੀਂ ਹਾਂ
ਤੇ ਸੋ ਇਹ ਕੈਂਸਰ ਦੀ ਹੈਗੀ ਆ।
ਤੁਹਾਡਾ-
ਜਿੱਥੇ ਤੱਕ ਕੈਂਸਰਾਂ ਦਾ ਸਰਵਾਈਵਲ ਰੇਟ ਆ, ਮੈਂ ਹਰ ਇੱਕ ਨੂੰ ਇਹ ਕਹਿਣਾ ਚਾਹੀਦਾ ਵੀ ਤੁਹਾਨੂੰ ਬਹੁਤਾ ਆਪਣੇ ਆਪ ਨੂੰ ਢਿੰਡੀ ਕਲਾ ਨਹੀਂ ਜਾਣਾ ਚਾਹੀਦਾ, ਉਹ ਮੈਨੂੰ ਕੈਂਸਰ ਹੋ ਗਿਆ, ਮੈਂ ਕਿਸੇ ਨਾਲ ਗੱਲ ਨਾ ਕਰਾਂ।
ਐਟੀਟਿਊਡ ਪੋਜ਼ਿਟਿਵ ਰੱਖੋ।
ਪੋ- ਤਾਂ ਆਓ ਤੁਸੀਂ ਪੋਜ਼ਿਟਿਵ ਰਹੋ। ਮੈਂ ਤਾਂ ਸਮਝਦਾ ਆਪਣੇ ਦੋਸਤਾਂ ਨਾਲ, ਆਪਣੇ ਫੈਮਿਲੀ ਰਿਸ਼ਤੇਦਾਰਾਂ ਨਾਲ ਸਾਂਝਾ ਜਿਹੜਾ ਵੀ ਇਹ ਦੁੱਖ ਸੁੱਖ ਹੈ, ਉਹ ਸਾਂਝਾ ਕਰਨਾ ਚਾਹੀਦਾ। ਕਹਿੰਦੇ ਆ ਨਾ ਵੀ ਜੇ ਖੁਸ਼ੀ ਆ ਤੇ ਉਹ ਵੰਡੀ ਜਾਂਦੀ ਆ, ਉਹ ਵੱਧ ਜਾਂਦੀ ਆ, ਜੇ ਦੁੱਖ ਆ ਤਾਂ ਜੇ ਤੁਸੀਂ ਸ਼ੇਅਰ ਕਰੋ, ਉਹ ਘਟ ਜਾਂਦਾ। ਸੋ ਤੁਹਾਨੂੰ ਉਹ ਹੈਗਾ ਵੀ ਸ਼ੇਅਰ ਕਰਨਾ ਚਾਹੀਦਾ ਤੇ ਤੁਹਾਨੂੰ ਮਤਲਬ ਹੌਸਲਾ ਰੱਖਣਾ ਚਾਹੀਦਾ ਵੀ ਕੋਈ ਵੀ ਬਿਮਾਰੀ ਹੈਗੀ ਆ, ਪਰ ਕੈਂਸਰ ਜਿਹੜਾ ਹੈਗਾ, ਇਹਦਾ ਬਸ ਜਿਹੜਾ ਸਰਵਾਈਵਲ ਰੇਟ ਆ, ਅੱਜ ਕੱਲ੍ਹ ਬਹੁਤ ਅਪ ਜਾ ਰਿਹਾ। ਤੇ ਕਿਉਂਕਿ ਉਹਦੇ ਨਾਲ ਜਿੱਦਾਂ ਹੁਣ ਬ੍ਰੈਸਟ ਕੈਂਸਰ ਲੇਡੀਜ਼ ਨੂੰ ਹੁੰਦਾ, ਉਹਦਾ ਸਰਵਾਈਵਲ ਰੇਟ ਇਸ ਵੇਲੇ ਇਕਾਨਵੇਂ ਪਰਸੈਂਟ ਆ।
ਹੂੰ
ਤੇ ਉਹ ਸਰਵਾਈਵ ਕਰ ਜਾਂਦੇ ਆ। ਇਸੇ ਤਰ੍ਹਾਂ ਪ੍ਰੋਸਟੇਟ ਕੈਂਸਰ ਆ ਬੰਦਿਆਂ ਨੂੰ ਹੁੰਦਾ, ਉਹ ਨੜਿੰਨਵੇਂ ਪਰਸੈਂਟ ਆ, ਤੇ ਲੰਗਸ ਜਿਹੜਾ ਕੋਲਨ ਆ, ਉਹ ਸੱਠ ਸੱਤ ਪਰਸੈਂਟ ਉਹਦੇ ਵਿੱਚ ਸਰਵਾਈਵਰ ਬੰਦੇ ਹੈਗੇ ਆ। ਸਰਵਾਈਵਰ ਦੀ ਜਾਂ ਮੈਂ ਗੱਲ ਕਰਦਾ ਵੀ ਕੈਂਸਰ ਜਾਂ ਡਾਇਗਨੋਜ਼ ਹੁੰਦਾ, ਉਹ ਤੋਂ ਬਾਅਦ ਜਿਹੜਾ ਪੰਜ ਸੱਤ ਸਾਲ ਨਿਕਲ ਜਾਂਦਾ, ਕੱਢ ਜਾਂਦਾ, ਉਹਨੂੰ ਕਹਿੰਦੇ ਹੀ is a survivor.
Normal ਹੀ ਸਮਝਿਆ।
ਤੇ ਜਿਹੜਾ ਲੰਗ ਕੈਂਸਰ ਆ, ਇਹ ਥੋੜਾ ਜਿਹਾ ਡੇਂਜਰਸ ਹੈ। ਇਹਦੇ ਵਿੱਚ ਵੀਹ ਪਰਸੈਂਟ ਚਾਂਸਸ ਹੈਗੇ ਆ ਕਿ ਤੁਸੀਂ ਪੰਜ ਸਾਲ ਕੱਢ। ਤਰ੍ਹਾਂ ਮੈਂ ਆ, ਮੈਨੂੰ ਹਾਲੇ ਵੀ ਲੱਗਦਾ ਨਹੀਂ ਕਿ ਮੈਨੂੰ ਕੁਛ ਹੋਇਆ। I am feeling fine.
Even ਤੁਹਾਡੀ ਜਾਣਕਾਰੀ ਲਈ, ਜਿਵੇਂ ਮੈਨੂੰ ਅਮ, ਅ, ਜਿਹੜਾ ਜਿਹੜਾ ਮੇਰਾ ਕੈਂਸਰ ਸੀਗਾ, ਸਾਰਕੋਮਾ ਸੀਗਾ ਅ, ਲੱਤ ਦੇ ਵਿੱਚ, ਜਿਹੜਾ ਮਸਲ ਕੈਂਸਰ ਜਿਹਨੂੰ ਬੋਲਦੇ ਆ, ਸਾਰਕੋਮਾ ਸੀ। ਉਹਦੇ ਲਈ ਵੀ ਜੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਕੈਂਸਰ ਆ, ਉਹਦਾ ਛੇ ਮਹੀਨੇ ਬਾਅਦ ਦੇ ਚੈੱਕ there lungs, ਜਿਹੜੇ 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 ਐਕਸ-ਰੇ ਲੰਗਸ ਦਾ ਹੀ ਕਰਦੇ ਆ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਜੇ ਉਹ ਲੰਗਸ ਦੇ ਵਿੱਚ ਆ ਗਿਆ ਤਾਂ ਇਹਦਾ ਮਤਲਬ ਬੋਡੀ ਦੇ ਵਿੱਚ ਹੋਰ ਵੀ ਫੈਲਣ ਦੇ ਉਹਦੇ ਚਾਂਸ ਚਾਂਸ ਨੇ।
ਯਾ ਬੋਡੀ ਕਿਤੇ ਵੀ ਜਾ ਸਕਦਾ।
ਤੁਸੀਂ ਜਦੋਂ ਅਹ, ਜਦੋਂ ਤੁਹਾਡਾ ਇਹ ਕੈਂਸਰ ਡਾਇਗਨੋਜ਼ ਹੋ ਗਿਆ, ਉਸ ਤੋਂ ਬਾਅਦ ਅਹ, ਕਿਸ ਤਰ੍ਹਾਂ ਦਾ ਉਹਨਾਂ ਨੇ ਟ੍ਰੀਟਮੈਂਟ ਕੀਤਾ ਤੇ ਡਾਕਟਰਾਂ ਨਾਲ ਕਿਸ ਤਰ੍ਹਾਂ ਸਲਾਹ ਹੋਈ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਆਪਾਂ ਵੀ ਹੁਣ ਇਹ ਟ੍ਰੀਟਮੈਂਟ ਤੇ ਚੱਲਾਂਗੇ?
ਜਿਹੜਾ ਜਿੱਥੇ ਤੱਕ ਲੰਗ ਕੈਂਸਰ ਦਾ ਸੰਬੰਧ ਆ, ਜਿਸ ਤਰ੍ਹਾਂ ਮੇਰੀ ਔਨਕੋਲੋਜਿਸਟ ਜਿਹੜੇ ਹੈਗੇ ਆ, ਉਹਨਾਂ ਨਾਲ ਜਦ ਮੇਰੀ ਗੱਲ ਹੁੰਦੀ ਆ, ਉਹ ਕਹਿੰਦੇ ਵੀ ਇਹਦਾ ਕੋਈ ਪਰਮਾਨੈਂਟ ਇਲਾਜ ਤਾਂ ਨਹੀਂ ਹੈਗਾ, ਲੇਕਿਨ ਇਹਦੇ ਵਿੱਚ ਜਿਹੜੀ ਉਹ ਦਵਾਈ ਮੈਨੂੰ ਦਿੰਦੇ, ਉਹਦੇ ਨਾਲ ਇਹ ਹੈਗਾ ਵੀ ਉਹਨੂੰ ਉਹਨਾਂ ਨੇ ਅਹ, ਵਧਣ ਤੋਂ ਰੋਕਣ ਦੀ ਉਹ ਇੱਕ ਕਿਸਮ ਦੀ ਦਵਾਈ ਆ ਜਿੱਥੇ। ਸੋ ਸਿਰਫ ਮੈਂ ਇੱਕ ਟੈਬਲੇਟਸ ਇਨ ਦਾ ਮਾਰਨਿੰਗ ਲੈਣਾ ਹੈਗਾ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਟੈਬਲੇਟਸ ਕਿੰਨਾ ਕੁ ਚਿਰ ਖਾਣੇ ਪਊਗੀ? ਉਹ ਕਹਿੰਦੇ ਜਿੰਨਾ ਚਿਰ ਇਹ ਅਸਰ ਕਰਦੀ ਆ। ਪੋਸੀਬਿਲਿਟੀ ਇਹ ਹੁੰਦੀ ਆ ਵੀ ਵਨ ਡੇ ਆ ਕੇ ਉਹ ਮੈਡੀਸਨ ਆ ਜਿਹੜੀ, ਉਹ ਤੁਹਾਡੀ ਬਾਡੀ ਆ ਜਿਹੜੀ, ਉਹਦੇ ਤੇ ਅਸਰ ਕਰਨ ਥੋੜਾ ਹਟ ਜਾਂਦੀ ਆ ਤੇ ਫਿਰ ਤੁਹਾਡੇ ਚਾਂਸ ਵੱਧ ਜਾਂਦੇ ਆ, ਫਿਰ ਕੈਂਸਰ ਤੁਹਾਡਾ ਜਿਹੜਾ ਸਪਰੈਡ ਹੈ ਹੋਣ ਦੇ ਚਾਂਸ ਵੱਧ ਜਾਂਦੇ ਆ।
used to ਹੋ ਜਾਂਦੀ ਆ।
ਸੋ ਟ੍ਰੀਟਮੈਂਟ ਜਿਹੜੀ ਇਹਦੀ ਹੈਗੀ ਆ, ਪਰਮਾਨੈਂਟ ਕੋਈ ਨਹੀਂ ਹੈਗੀ ਕੈਂਸਰ ਦੀਆਂ, ਬਹੁਤੀਆਂ ਕੈਂਸਰਾਂ ਦੀਆਂ ਹੈ ਨਹੀਂ। ਤੇ ਉਹ ਜਿਹੜੀਆਂ ਵੀ ਦਵਾਈਆਂ ਦਿੱਤੀਆਂ ਜਾਂਦੀਆਂ ਜਾਂ ਕੀਮੋਥੈਰੇਪੀ ਵੀ ਕੀਤੀ ਜਾਂਦੀ ਆ, ਉਹਨਾਂ ਸਰਵਾਈਵਲ ਰੇਟ ਵਧੀ ਜਾਂਦੇ ਆ ਕਾਫੀ।
ਤੁਹਾਨੂੰ ਕੋਈ ਕੀਮੋਥੈਰੇਪੀ ਜਾਂ ਰੇਡੀਏਸ਼ਨ ਵਗੈਰਾ ਉਹਨਾਂ ਨੇ ਦਿੱਤੀ?
ਨੋ, ਮੈਨੂੰ ਇਸ ਲੰਗਸ ਕੈਂਸਰ ਦੇ ਨਾਲ ਕੋਈ ਮਤਲਬ ਕੋਈ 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 ਮਤਲਬ ਥੈਰੇਪੀ ਨਹੀਂ, ਸਿਰਫ ਇੱਕ ਗੋਲੀ ਤੇ ਹੀ ਆ।
ਸਿਰਫ ਆਹ ਦਵਾਈਆਂ ਨਾਲ ਹੀ?
ਤੇ
ਕੋਈ ਲਾਈਫ ਸਟਾਈਲ ਚੇਂਜ ਕੀਤਾ ਤੁਸੀਂ ਉਸ ਤੋਂ ਬਾਅਦ 'ਚ?
ਰੀਅਲੀ ਮੈਂ ਤੇ ਕੁਛ ਨਹੀਂ ਕੀਤਾ ਚੇਂਜ ਲਾਈਫ ਸਟਾਈਲ, ਮਤਲਬ ਜਿਸ ਤਰ੍ਹਾਂ ਮੈਂ ਪਹਿਲਾਂ ਖਾਂਦਾ ਪੀਂਦਾ ਸੀ, ਉਸੇ ਤਰ੍ਹਾਂ ਤਕਰੀਬਨ ਹੈਗਾ ਆ। ਤੇ ਲੇਕਿਨ ਮੈਂ ਇਹ ਸਮਝਦਾ ਹੈਗਾ ਆ, ਮੇਰਾ ਇਨ ਟਾਈਮ ਹੈ ਕੈਂਸਰ ਹੈ ਜਿਹੜਾ, ਉਸ ਵੇਲੇ ਭਾਵੇਂ ਉਹ ਸਟੇਜ ਫੋਰ ਤੇ ਜਾ ਚੁੱਕਾ ਸੀ, ਪਰ ਫਿਰ ਵੀ ਉਹ ਅਰਲੀ ਸਟੇਜ ਤੇ ਫੜਿਆ ਗਿਆ ਸੀ।
ਹਰ ਇੱਕ ਬੰਦੇ ਨੂੰ, ਹਰ ਇੱਕ ਲੇਡੀ ਨੂੰ ਮੇਰੀ ਇਹ ਰਿਕੁਐਸਟ ਆ ਵੀ ਉਹਨਾਂ ਨੂੰ ਆਪਣੇ ਜਿਹੜੇ ਇਹਨਾਂ ਡਾਕਟਰ ਆ, ਉਹਦੇ ਥਰੂ ਆਪਣੀ ਬਾਡੀ ਆ ਜਿਹੜੀ ਚੈੱਕ ਕਰਾਉਣੇ ਚਾਹੀਏ, ਚੈੱਕ ਕਰਾਉਂਦੇ ਰਹਿਣਾ ਚਾਹੀਦਾ ਕੈਂਸਰ ਦੇ ਸੰਬੰਧ ਵਿੱਚ।
ਹੂੰ ਹੂੰ
ਜਿਸ ਤਰ੍ਹਾਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਮੈਮੋਗ੍ਰਾਮ ਕਰਾਉਣੇ ਚਾਹੀਦੇ ਆ।
ਬਿਲਕੁਲ।
ਜਿਸ ਤਰ੍ਹਾਂ ਬੰਦਿਆਂ ਨੂੰ ਜੇ ਉਹ ਫੀਲ ਕਰਦੇ ਆ, ਉਹਨਾਂ ਨੂੰ ਪਿਸ਼ਾਬ ਵਗੈਰਾ ਬਹੁਤ ਵਾਰੀ ਜਾਣਾ ਪੈਂਦਾ, that means it is a sign of prostate cancer.
ਹੂੰ ਹੂੰ
ਜੇ ਤੁਹਾਨੂੰ ਦਮ ਚੜ੍ਹਦਾ ਹੈਗਾ ਆ, ਤੁਰਿਆ ਜਾਂਦਿਆਂ ਨੂੰ ਸਾਹ ਚੜ੍ਹਦਾ, ਜਾਂ ਮਤਲਬ ਤੁਹਾਨੂੰ ਤੁਹਾਡੀ ਖੰਘ ਨਹੀਂ ਹਟਦੀ ਹੈਗੀ, ਤੁਸੀਂ ਥਕਾਵਟ ਮਹਿਸੂਸ ਕਰਦੇ ਆ, ਸੋ ਕਿਤੇ ਨਾ ਕਿਤੇ ਬਾਡੀ ਦੇ ਅੰਦਰ ਉਹ ਕੈਂਸਰ ਦਾ ਅਸਰ ਆ।
ਹੂੰ ਹੂੰ ਹੂੰ
ਖਾਸ ਤੌਰ 'ਤੇ ਜੇ ਤੁਹਾਨੂੰ ਦਮ ਚੜ੍ਹਦਾ ਜਾਂ ਤੁਸੀਂ ਥਕਾਵਟ ਮਹਿਸੂਸ ਕਰਦੇ ਆ ਅਤੇ ਤੁਹਾਡੀ ਖੰਘ ਨਹੀਂ ਹਟਦੀ, ਤੁਸੀਂ ਸਮਝੋ ਕਿ something wrong with your lungs, ਅਤੇ ਉਸ ਵੇਲੇ ਤੁਹਾਨੂੰ ਉਹ ਜਿਹੜਾ ਹੈ ਕਿ ਚੈੱਕਅਪ ਆ ਜਿਹੜੀ ਉਹ ਡਾਕਟਰ ਤੋਂ ਜ਼ਰੂਰ ਕਰਵਾ ਲੈਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਬਹੁਤ ਐਡਵਾਂਸ ਮੈਡੀਕਲ ਜਿਹੜਾ ਹੈਗਾ ਆ, ਮਤਲਬ ਕਾਫੀ ਹੋ ਚੁੱਕੀ ਆ ਮੈਡੀਕਲ ਦੇ ਵਿੱਚ।
lungs, ਹਾਂਜੀ। ਹੂੰ
ਬਹੁਤ ਸਾਰੀਆਂ ਇਹੋ ਜਿਹੀਆਂ ਮਤਲਬ C T scan, M I R ਹੈਗੀਆਂ ਜਿਹੜੀਆਂ ਤੁਹਾਨੂੰ ਅਰਲੀ ਸਟੇਜ ਦੇ ਵਿੱਚ ਤੁਹਾਡਾ ਕੈਂਸਰ ਹੈ ਜਿਹੜਾ ਉਹਨੂੰ ਡਿਟੈਕਟ ਕਰ ਲੈਂਦੀਆਂ।
ਹੂੰ ਹੂੰ ਹੁੰਦਾ ਪਤਾ ਦੱਸ ਦਿੰਦੇ।
ਜੇ ਅਰਲੀ ਹੋ ਜਾਏ ਤੇ ਫਿਰ ਇਹਦੀ ਰੋਕਥਾਮ ਵੀ ਹੈਗੀ ਆ।
ਹੂੰ ਹੂੰ ਤੇ ਦੂਸਰਾ ਇਹਦੇ ਵਿੱਚ ਬਹੁਤ ਕੰਮ ਕਰਦਾ, ਜਦੋਂ ਬੰਦੇ ਨੇ ਇਹ ਇਹ ਪਤਾ ਲੱਗ ਗਿਆ ਵੀ ਮੈਨੂੰ ਆਹ ਬਿਮਾਰੀ ਆ, ਇੱਕ ਤਾਂ ਉਹ ਲੋਕ ਨੇ ਬਸ ਵੀ ਬਸ ਜੀ ਮੈਂ ਤਾਂ ਗਿਆ, ਆਪਣੇ ਆਪ ਨੂੰ ਟੇਕ ਲੈਂਦੇ ਨੇ। ਇੱਕ ਉਹ ਲੋਕ ਨੇ ਜਿਹੜੇ ਕਹਿੰਦੇ ਵੀ ਕੋਈ ਨਾ, ਜੇ ਹੁਣ ਆ ਗਿਆ ਤਾਂ ਆ ਗਿਆ, ਤੇ ਮੈਂ ਜਿੱਦਣ ਇਹਨੇ ਮੈਨੂੰ ਲੈ ਕੇ ਜਾਣਾ ਲੈ ਜਾਣਾ, ਪਰ ਮੈਂ ਆਪਦਾ ਜਿਹੜਾ ਹੱਥ ਦੇ ਵਿੱਚ ਟਾਈਮ ਆ ਇਹਨੂੰ ਤਾਂ ਇੰਜੋਏ ਕਰਾਂ।
ਜਾਂ ਜੇ ਇਹਦੀ ਬੈਕਗਰਾਉਂਡ ਦੇਖਿਆ ਜਾਵੇ ਤਾਂ ਇਹ ਬਿਲਕੁਲ ਠੀਕ ਹੈ ਬਈ ਕੈਂਸਰ ਦੇ ਵਿੱਚ ਹੁਣ ਨਾ ਮਤਲਬ ਸਰਵਾਈਵਲ ਰੇਟ ਵਧੀਆ ਹੋਣ ਲੱਗਿਆ, ਹੁਣ ਇਹਦੇ ਇਲਾਜ ਆ ਗਿਆ, ਪਹਿਲਾਂ ਨਹੀਂ ਸੀ।
ਹੂੰ
ਲੋਕੀ ਦੇਖੋ ਦੇਖੀ ਇਸ ਗੱਲ ਤੋਂ ਡਰੇ ਹੋਏ ਆ ਵੀ ਜੇ ਕਿਸੇ ਨੂੰ ਕੈਂਸਰ ਹੋ ਗਿਆ ਤਾਂ ਨਾਂ ਲੈਣਾ ਵੀ ਪਾਪ ਆ, ਅਤੇ ਕੈਂਸਰ ਨਾਲ ਜਿਸ ਤਰ੍ਹਾਂ ਤੁਸੀਂ ਕਿਹਾ ਉਹ ਆਪਣੇ ਆਪ ਨੂੰ ਮਤਲਬ ਡੀਗ੍ਰੇਡ ਕਰਨ ਲੱਗ ਪੈਂਦੇ ਆ, ਡਾਊਨ ਸਮਝਣ ਲੱਗ ਪੈਂਦੇ ਆ।
ਹੂੰ
ਇਹ ਨਹੀਂ ਹੋਣਾ ਚਾਹੀਦਾ। ਤੁਸੀਂ ਸਮਝੋ ਕੁਛ ਨਹੀਂ ਹੋਇਆ।
ਹੂੰ
ਖਾਸ ਤੌਰ 'ਤੇ ਜਿਹੜੀ ਆਪਣਾ ਜਿਹੜੇ ਧਰਮ ਦੇ ਵਿੱਚ ਆਪਾਂ ਬਲੀਵ ਕਰਦੇ ਸੀ ਤਾਂ ਕਹਿੰਦੇ ਉਹ ਪਰਮਾਤਮਾ ਦੇ ਹੱਥ ਡੋਰੀ ਆ, ਤੁਸੀਂ ਉਹ 'ਤੇ ਵੀ ਛੱਡ ਦਿਓ ਵੀ ਕੋਈ ਗੱਲ ਨਹੀਂ, ਜੋ ਹੋਣਾ ਠੀਕ ਆ ਉਹ ਨਹੀਂ ਕਰਨਾ।
ਹੂੰ ਹੂੰ ਹੂੰ
ਪਲੱਸ ਹੈਗਾ ਆਪਣਾ ਜਿਹੜਾ ਐਟੀਟਿਊਡ ਆ ਆਪਣਾ ਜਿਹੜਾ ਹੈਗਾ, ਉਹਨੂੰ ਤੁਸੀਂ ਆਲ ਦਾ ਟਾਈਮ ਚੜ੍ਹਦੀ ਕਲਾ 'ਚ ਰੱਖੋ ਅਤੇ ਮਤਲਬ ਆਪਣਾ ਹੈਗਾ ਐਕਸਰ ਐਕਸਰਸਾਈਜ਼ ਵਗੈਰਾ ਕਰੋ, ਜਿੰਨਾ ਕੰਮ ਕਰ ਸਕਦੇ ਆ ਉਹ ਵੀ ਕਰੋ, ਕਿਉਂਕਿ ਜੇ ਤੁਹਾਡਾ ਇਮਿਊਨ ਸਿਸਟਮ ਤਕੜਾ ਆ ਅਤੇ ਤੁਹਾਡਾ ਕੈਂਸਰ ਆ ਜਿਹੜਾ ਉਹ ਤੁਹਾਡੇ 'ਤੇ ਇੰਨੇ ਸੈੱਲ ਆ ਜਿਹੜੇ ਉਹ ਬੈਡ ਸੈੱਲ ਆ ਜਿਹੜੇ ਉਹ ਇੰਨੇ ਨਹੀਂ ਬਣਦੇ, ਅਤੇ ਤੁਹਾਨੂੰ ਆਪਣਾ ਇਮਿਊਨ ਸਿਸਟਮ ਤਕੜਾ ਰੱਖਣ ਲਈ ਐਕਸਰਸਾਈਜ਼ ਵਗੈਰਾ ਕਰਨੀ ਚਾਹੀਦੀ ਆ, ਕੰਮ ਕੋਈ ਕਰਨਾ ਚਾਹੀਦਾ।
ਮੈਡੀ ਹੂੰ ਹੂੰ ਹਾਂ,
ਖੁਰਾਕ ਹੈ ਜਿਹੜੀ ਉਹ ਮਤਲਬ ਤੁਹਾਡੀ ਆਪਣੀ ਚੁਆਇਸ ਦੇ ਹਿਸਾਬ ਨਾਲ ਜਿਹੜੀ ਵੀ ਖੁਰਾਕ ਹੈ ਤੁਸੀਂ ਫਿੱਟ ਸਮਝਦੇ ਆ ਵੀ ਜਿਹੜੀ ਤੁਹਾਨੂੰ ਐਨਰਜੀ ਦੇ ਸਕਦੀ ਆ, ਉਹ ਖਾਣੀ ਚਾਹੀਦੀ ਹੈ।
ਖਾਣੀ ਚਾਹੀਦੀ ਹੈ। ਬਾਕੀ ਆਊਟ ਗੋਇੰਗ, ਘਰੇ ਹੀ ਨਾ ਬੈਠੇ ਰਹੋ, ਕਿਸੇ ਆਪਦੇ ਟੇਸਟ ਵਾਲੀ, ਚਾਹੇ ਜਿਵੇਂ ਹੁਣ ਤੁਸੀਂ ਹੋ, ਤੁਸੀਂ ਸੀਨੀਅਰਸ ਇਸ ਜਗ੍ਹਾ ਦੇ ਉੱਤੇ ਵੀ ਹੁਣ ਤੁਸੀਂ ਜਿਹੜਾ ਸੀਨੀਅਰ ਸੈਂਟਰ ਰੈਗੂਲਰ ਜਾਂਦੇ ਹੋ, ਮੇਰਾ ਖਿਆਲ ਪੰਜਾਬੀ ਮਾਰਕੀਟ ਤੁਸੀਂ ਇੱਕ ਗੇੜਾ ਭਲਵਾਨੀ ਲਾਜ਼ਮੀ ਦੇ ਕੇ ਆਉਂਦੇ ਹੋ।
ਨੋ, ਅੱਜ ਕੱਲ੍ਹ ਤਾਂ ਹੁਣ ਦੇਖੋ ਆਪਣੇ ਕੋਲ ਬੜੇ ਸੋਰਸਸ ਬਣ ਗਏ ਹੈਗੇ ਆ, ਮਤਲਬ ਗੁਰਦੁਆਰੇ ਹੈਗੇ ਆ, ਉੱਥੇ ਮਤਲਬ ਨਾਲ ਬਜ਼ੁਰਗਾਂ ਦੇ ਬੈਠਣ ਲਈ ਥਾਂ ਹੈਗੇ ਮਾਮੇ ਨੇ, ਜਿਹੜੇ ਬੰਦੇ ਰਿਟਾਇਰ ਹੋ ਗਏ, ਆਮ ਟਾਕਿੰਗ ਜਿਹੜੇ ਰਿਟਾਇਰ ਪੀਪਲ ਆ।
ਹਾਂ, ਹੂੰ
ਸਾਡੇ ਜਿੱਦਾਂ ਵੈਨਕੂਵਰ ਦੇ ਵਿੱਚ ਹੈਗਾ ਆ, ਸਾਡੀ Sunset Indo Canadian Senior Society ਹੈਗੀ ਆ, ਅਤੇ ਉਹਦੀ ਵੀਰਵਾਰ ਮੀਟਿੰਗ ਹੁੰਦੀ ਆ ਬਾਰਾਂ ਤੋਂ, ਅਤੇ ਹੁਣ ਤਾਂ ਅਸੀਂ ਇੱਕ ਘੰਟਾ ਅੱਧਾ ਘਟਾਤੀ, ਦੋ ਆ, ਅਤੇ ਇੱਕ ਮੰਗਲਵਾਰ ਨੂੰ ਉੱਥੇ ਹੀ ਹੁੰਦੀ ਆ ਸਨਸੈਟ ਕਮਿਊਨਿਟੀ ਸੈਂਟਰ ਦੇ ਵਿੱਚ।
ਕਮਿਊਨਿਟੀ ਸੈਂਟਰ, ਹਾਂਜੀ,
ਇਸੇ ਤਰ੍ਹਾਂ ਸਰੀ ਦੇ ਵਿੱਚ ਹੈ ਆਪਣੇ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਇੱਕ ਸੌ ਵੀਹ ਸਟਰੀਟ 'ਤੇ, ਉਹਦੇ ਪਿੱਛੇ ਕਮਿਊਨਿਟੀ ਸੈਂਟਰ ਆ, ਉੱਥੇ ਮੀਟਿੰਗਾਂ ਹੁੰਦੀਆਂ ਰਹਿੰਦੀਆਂ।
ਉੱਥੇ ਸੀਨੀਅਰ ਸੈਂਟਰ, ਹਾਂ।
ਸੋ ਮਤਲਬ ਇਸ ਤਰ੍ਹਾਂ ਦਾ ਹੈਗਾ ਵੀ ਘਰ ਬੈਠਣ ਨਾਲੋਂ ਤੁਹਾਡੇ ਕੋਲ ਜਿੱਥੇ ਵੀ ਸੋਰਸਸ ਹੈਗੇ ਆ, ਤੁਹਾਨੂੰ ਉਹਨਾਂ ਮੀਟਿੰਗਾਂ ਦੇ ਵਿੱਚ ਜਾਣਾ ਚਾਹੀਦਾ। ਤੁਸੀਂ ਉੱਥੇ ਕੋਈ ਜਨਰਲ ਨੌਲੇਜ ਆ ਜਿਹੜੀ ਉਹ ਹਾਸਲ ਕਰਦੇ ਆ, ਐਂਟਰਟੇਨਮੈਂਟ ਹੁੰਦੀ ਆ, ਪਲੱਸ ਤੁਹਾਡੀ ਵਾਕ ਵੀ ਹੋ ਜਾਂਦੀ ਆ ਅਤੇ ਤੁਸੀਂ ਫਰੈਸ਼ ਏਅਰ 'ਚ ਨਿਕਲਦੇ ਆ।
ਬਾਕੀ ਜਿਵੇਂ ਹੁਣ ਤੁਸੀਂ ਕਮਿਊਨਿਟੀ ਸੈਂਟਰ, ਤੁਸੀਂ ਆਪ ਸੀਨੀਅਰ ਸੈਂਟਰ ਦੇ ਪ੍ਰਧਾਨ ਰਹੇ ਹੋ, ਵਿਸ਼ੇਸ਼ ਤੌਰ ਤੇ ਡਾਕਟਰਾਂ ਨੂੰ ਲੈ ਕੇ ਆਉਂਦੇ ਹੋ, ਹੋਰ ਨਰਸਾਂ ਆ ਕੇ ਉੱਥੇ ਵੱਖ-ਵੱਖ ਬਿਮਾਰੀਆਂ ਬਾਰੇ ਤੇ ਉਹ ਉਹ ਜਾਣਕਾਰੀ ਦਿੰਦੇ ਆ ਤੁਹਾਨੂੰ, ਰਹਿਣਾ ਸਹਿਣਾ, ਡਾਈਟ ਵਗੈਰਾ ਵੀ ਉਹ ਉਹਦੀ ਜਾਣਕਾਰੀ ਦਿੰਦੇ ਆ।
ਹਾਂ, ਮਤਲਬ ਹਰੇਕ ਸੈਂਟਰ ਦੇ ਵਿੱਚ ਹੈਗਾ, ਕਿਉਂਕਿ ਗੌਰਮੈਂਟ ਚਾਹੁੰਦੀ ਆ ਵੱਧ ਤੋਂ ਵੱਧ ਜਿੰਨੀ ਉਹ ਵੀ ਮਤਲਬ ਨਾ ਹੈਗੇ ਆ, ਮਤਲਬ ਸਹਾਇਤਾ ਕਰਨ ਲਈ ਤਿਆਰ ਆ।
ਹੂੰ ਹੂੰ
ਬਾਕੀ ਹੈਗਾ ਵੀ ਉਹ ਹਰ ਇੱਕ ਦੀ ਇਨਫੋਰਮੇਸ਼ਨ ਪਾਸ ਕਰਨਾ ਚਾਹੁੰਦੇ ਆ ਅਤੇ ਅਵੇਅਰਨੈਸ ਆ ਜਿਹੜੀ ਹੈ ਨਾ, ਗੌਰਮੈਂਟ ਜੇ ਅਵੇਅਰਨੈਸ ਕਿਸੇ ਚੀਜ਼ ਲਈ ਕਰਦੀ ਆ, ਇਨ ਦਾ ਲੌਂਗ ਰਨ ਉਹਨਾਂ ਨੂੰ ਵੀ ਫਾਇਦਾ ਆ।
ਹੂੰ ਹੂੰ ਫਾਇਦਾ ਹੋਣਾ ਉਹ, ਹਾਂ, ਸਰਕਾਰ ਦਾ ਬਚਤ ਹੁੰਦੀ ਆ।
ਜੇ ਬੰਦਾ ਮਰੀਜ਼ ਹੀ ਨਹੀਂ ਬਣਦਾ ਅਤੇ ਹੋਸਪਿਟਲ ਜਾਣ ਦੀ ਲੋੜ ਹੀ ਨਹੀਂ ਪਊ, ਅਤੇ ਉਹਦਾ ਮਤਲਬ ਉੱਥੇ ਵੀ ਗੌਰਮੈਂਟ ਦਾ ਜਿਹੜੀ ਸੇਵਿੰਗ ਹੈਗੀ ਆ।
ਹੂੰ
ਸੋ ਇਸ ਕਰਕੇ ਬਹੁਤ ਸਾਰੇ ਸੋਰਸਸ ਹੈਗੇ ਆ ਇਸ ਤਰ੍ਹਾਂ ਦੇ ਸੈਂਟਰਾਂ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਡਾਕਟਰ, ਨਰਸਾਂ, ਉਹ ਸ਼ੂਗਰ ਬਾਰੇ ਆ ਕੇ ਕਦੇ ਦੱਸਦੇ ਆ, ਕੋਈ ਕੋਈ ਕੈਂਸਰ ਬਾਰੇ ਦੱਸਦੇ ਹੈਗੇ ਆ, ਅਤੇ ਕਿਸੇ ਤਰ੍ਹਾਂ ਦੀ ਵੀ ਡਿਜ਼ੀਜ਼ ਹੈਗੀ ਆ, ਫਿਰ ਉਹ ਤੁਹਾਨੂੰ ਡਾਈਟ ਦੱਸਦੇ ਆ ਕਿਸ ਤਰ੍ਹਾਂ ਦੀ ਡਾਈਟ ਚਾਹੀਦੀ ਆ।
ਹਾਂ, ਡਾਇਬੀਟੀਜ਼ ਬਾਰੇ ਵਿਸ਼ੇਸ਼ ਤੌਰ ਤੇ। ਹੂੰ ਹੂੰ ਹਾਂ, ਤੁਹਾਨੂੰ ਆਲੇ ਦੁਆਲੇ ਕੀ ਵਾਪਰ ਰਿਹਾ ਉਹ ਸਾਰਾ ਪਤਾ ਲੱਗਦਾ।
ਅਤੇ ਪੋਲੀਟੀਕਲ ਬੰਦੇ ਆਉਂਦੇ ਰਹਿੰਦੇ ਆ, ਤੁਹਾਨੂੰ ਪਤਾ ਉਹਨਾਂ ਨੂੰ ਵੋਟਾਂ ਨਾਲ ਹੈਗਾ ਆਪਣੀ ਵੋਟ ਨਾਲ। ਅਤੇ ਸੋ ਮਤਲਬ ਸੈਂਟਰਾਂ ਦੇ ਵਿੱਚ ਜਾਣਾ ਮੇਰੇ ਹਿਸਾਬ ਦੇ ਨਾਲ। ਅਤੇ ਇੱਕ
ਮੇਰਾ ਖਿਆਲ ਆ ਉਹ ਰੇਨੂ ਸਾਹਿਬ ਹੁੰਦੇ ਸੀ, ਉਹ ਤਾਂ ਪਿਛਲੇ ਹਫ਼ਤੇ ਦੀਆਂ ਸਾਰੀ ਪੜ੍ਹ ਕੇ ਸੁਣਾਉਂਦੇ ਹੁੰਦੇ ਸੀ।
ਜਾਂ ਹੁਣ ਸਾਡੇ ਜਿਸ ਤਰ੍ਹਾਂ ਹੈਗੀ ਆ, ਹੁਣ ਉਹਨਾਂ ਨੇ ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀ, ਜਿਸ ਤਰ੍ਹਾਂ ਮੇਰੀ ਹੁਣ ਡਿਊਟੀ ਆ, ਮੈਂ ਸਿਰਫ ਖਬਰਾਂ ਹੀ ਨਾ ਉੱਥੇ ਸੁਣਾਉਣੀਆਂ ਹੋ ਗਿਆ, ਹੋਰ ਮੈਂ ਆਪਣੇ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਭਾਸ਼ਣ ਨਹੀਂ।
ਹਾਂਜੀ, ਅੱਛਾ, ਹੁਣ ਜ਼ਿੰਮੇਵਾਰੀ ਤੁਹਾਡੀ ਆ ਉਹ
ਮੇਰੀ ਜ਼ਿੰਮੇਵਾਰੀ ਆ ਮੈਂ ਲੇਟੈਸਟ ਵਰਲਡ ਵਾਈਡ ਜਿਹੜੀਆਂ ਨਿਊਜ਼, what what's happen in the world, ਅਤੇ ਮਤਲਬ ਇੰਡੀਆ 'ਚ ਕੀ ਹੋ ਰਿਹਾ, ਅਮਰੀਕਾ ਕੀ ਹੋ ਰਿਹਾ, ਹੋਰ ਦੁਨੀਆ ਜਿਹੜੀ ਵੀ ਮੈਂ ਤਾਂ ਮਤਲਬ ਲੇਟੈਸਟ ਨਿਊਜ਼ ਆ।
ਪਿਛਲੇ ਹਫ਼ਤੇ 'ਚ ਕੀ ਵਾਪਰਿਆ। ਹਾਂ,
ਅਤੇ ਮੇਰੇ ਕੋਲ ਦਸ ਮਿੰਟ ਹੁੰਦੇ ਆ, ਮੈਂ ਦਸ ਮਿੰਟ ਦੇ ਵਿੱਚ ਉਹ ਅੱਠ ਜਾਂ ਨੌ ਨਿਊਜ਼ ਆ ਜਿਹੜੀਆਂ ਉਹ ਕਵਰ ਕਰਨੀਆਂ ਹੁੰਦੀਆਂ।
ਸਾਰੀ ਜਾਣੀ। ਸੋ
ਇਸੇ ਤਰ੍ਹਾਂ ਕਈ ਬੰਦੇ ਹੈਗੇ ਆ, ਉਹ ਇਤਿਹਾਸਕ ਪੁਆਇੰਟ ਆਫ ਵਿਊ ਨਾਲ ਗੱਲ ਕਰਦੇ ਆ, ਤੇ ਕਈ ਹੈਗੇ ਆ ਸੋਸ਼ਲ ਹੈਗੀ ਆ ਲਾਈਫ ਆ ਜਿਹੜੀ, ਉਹਦੇ 'ਤੇ ਗੱਲ ਕਰਦੇ ਆ। ਸੋ ਅਸੀਂ ਡਿਫਰੈਂਟ ਡਿਫਰੈਂਟ ਬੰਦਿਆਂ ਨੂੰ ਡਿਫਰੈਂਟ ਟੌਪਿਕ ਦਿੱਤੇ ਹੋਏ ਆ ਅਤੇ ਉਹਦੇ ਨਾਲ ਮਤਲਬ ਹੈਗੀ ਆ ਵੀ ਐਂਟਰਟੇਨਮੈਂਟ ਵਧੀਆ ਹੋ ਜਾਂਦੀ ਆ, ਕਵਿਤਾਵਾਂ ਆ, ਗੀਤ ਆ ਅਤੇ ਇਸ ਤਰ੍ਹਾਂ ਦੀ ਐਂਟਰਟੇਨਮੈਂਟ ਚੱਲਦੀ ਆ।
ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੀ ਹੋਈ ਆ। ਤੇ ਬਾਅਦ ਦੇ ਵਿੱਚ ਚਾਹ ਪਾਣੀ ਦਾ ਵੀ ਪ੍ਰਬੰਧ ਹੁੰਦਾ ਹੈਗਾ?
ਚਾਹ ਪਾਣੀ ਦਾ ਤਾਂ ਜ਼ਰੂਰੀ, ਜਿਹੜਾ ਸਾਡੀ ਟਿਊਜ਼ਡੇ ਦੀ ਹੁੰਦੀ ਆ, ਉਹ ਪ੍ਰੋਗਰਾਮ ਬਾਰਾਂ ਵਜੇ ਸ਼ੁਰੂ ਕਰਨ ਤੋਂ ਪਹਿਲਾਂ ਚਾਹ ਪਾਣੀ ਉੱਥੇ ਪਿਲਾਇਆ ਜਾਂਦਾ, ਫਿਰ ਪ੍ਰੋਗਰਾਮ ਸ਼ੁਰੂ ਕਰਦੇ ਹਾਂ।
ਹਾਂ, ਓਕੇ,
ਜਿਹੜਾ ਸਾਡਾ ਥਰਸਡੇ ਦਾ ਆ, ਉਹ ਅਸੀਂ ਜਿਸ ਵੇਲੇ ਫੰਕਸ਼ਨ ਖਤਮ ਕਰ ਦਿੰਦੇ ਹਾਂ ਦੋ ਵਜੇ, ਉਸ ਵੇਲੇ ਫਿਰ ਚਾਹ, ਮਠਿਆਈ, ਕੋਈ ਸਮੋਸੇ ਜਾਂ ਆਲੂ ਟਿੱਕੀਆਂ ਵਟਸਐਵਰ ਅਤੇ ਉਹ ਨਾਲ ਵਰਤਾਉਂਦੇ ਹੈਗੇ ਹਾਂ ਅਤੇ ਸਾਰਿਆਂ ਦੀ ਅੱਗੇ।
ਉਹ 'ਚ ਬਾਅਦ 'ਚ। ਇੱਕ ਮੈਂ ਹੋਰ ਪੱਖ ਤੇ ਵਾਲੀ ਸਾਈਡ ਤੇ ਫੇਰ ਆਉਂਦੇ ਆ, ਮੈਂ ਗੱਲ ਕਰਨੀ ਚਾਹੁੰਦਾ ਵੀ ਇੰਡੀਆ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਬੰਦਾ ਬੈਠਾ ਜਦੋਂ ਬਿਮਾਰ ਹੋ ਜਾਂਦਾ ਜਾਂ ਕੈਂਸਰ ਹੋਇਆ ਜਾਂ ਕੁਛ ਹੋਇਆ, ਤਾਂ ਘਰ ਵਿਕ ਜਾਂਦੇ ਨੇ, ਜ਼ਮੀਨਾਂ ਵਿਕ ਜਾਂਦੀਆਂ ਨੇ, ਇੰਨਾ ਖਰਚਾ ਆਉਂਦਾ ਹੈਗਾ। ਕੈਨੇਡਾ ਦੇ ਵਿੱਚ ਰਹਿੰਦੇ ਹੋਏ ਆਪਾਂ ਕਿੰਨੇ ਖੁਸ਼ਕਿਸਮਤ ਆ। ਇਹ ਇਹਦੇ ਵਿੱਚ ਰਹਿੰਦੇ ਹੋਏ ਤੁਹਾਡਾ ਸਾਰਾ ਜਿਹੜਾ ਇਲਾਜ ਹੋ ਰਿਹਾ, ਇਹਦੇ ਉੱਤੇ ਮਾੜੀ ਜਿਹੀ ਝਾਤ ਪਾਵੋ ਵੀ ਨਹੀਂ ਤਾਂ ਬੰਦਾ ਹਰ ਜਗ੍ਹਾ ਦੇ ਉੱਤੇ ਵੀ ਪੈਸੇ, ਉੱਥੇ ਵੀ ਡਾਕਟਰ ਦੇ ਵੀ ਜਾਣਾ, ਪੈਸੇ ਖਰਚਣੇ ਆ, ਸਾਰਾ ਕੁਝ।
ਵੈਲ ਇਹ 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 ਗੱਲ ਮੋਹਨ ਤੁਹਾਡੀ ਬਿਲਕੁਲ ਠੀਕ ਆ। ਕੈਂਸਰ ਦਾ ਜਿਹੜਾ ਇਲਾਜ ਆ, ਕਿਤੇ ਵੀ ਦੁਨੀਆ ਦੇ ਕੋਨੇ 'ਚ ਹੈਗਾ, ਬਹੁਤ ਐਕਸਪੈਂਸਿਵ ਆ।
ਹੂੰ
ਹੁਣ ਆਪਾਂ ਲੱਕੀ ਹੈਗੇ ਕਿ ਆਪਾਂ ਕੈਨੇਡਾ ਵਿੱਚ ਰਹਿੰਦੇ ਆ, ਇੱਥੇ ਮਤਲਬ ਮੈਡੀਕਲ ਆ ਜਿਹੜੀ ਕਵਰ ਆ।
ਹੂੰ
ਜੇ ਤੁਸੀਂ ਉਹ ਜਿਹੜੀ ਮੈਡੀਸਨ ਕੋਈ ਜਾਂ ਹੋਰ ਕੈਂਸਰ ਵਾਲੇ ਲੈਂਦੇ ਹੈਗੇ ਆ, ਤੇ ਤੁਸੀਂ ਉਸ ਦਵਾਈ ਨੂੰ ਨਾ ਕੰਪਿਊਟਰ 'ਤੇ ਪਾ ਕੇ ਦੇਖੋ ਤੇ ਉਹ ਬਹੁਤ ਮਹਿੰਗੀ ਆ। ਮੈਂ ਦੱਸਣਾ ਤਾਂ ਨਹੀਂ ਚਾਹੁੰਦਾ ਵੀ ਕਿੰਨੀ ਕੁ ਮਹਿੰਗੀ ਆ, ਪਰ ਜੇ ਤੁਸੀਂ ਦੇਖਿਆ ਜਾਏ, ਮੇਰਾ ਤੁਹਾਡਾ ਸਵਾਲ ਦਾ ਜਵਾਬ ਇਹ ਆ ਕਿ ਮੈਂ ਸਮਝਦਾ ਕਿ ਅਸੀਂ ਖੁਸ਼ਕਿਸਮਤ ਹਾਂ ਅਤੇ ਇੱਥੇ ਹੈਗੇ ਤਾਂ ਉੱਥੇ ਬਿਲਕੁਲ ਜਿਸ ਤਰ੍ਹਾਂ ਤੁਸੀਂ ਕਹਿੰਦੇ ਆ, ਅਫੋਰਡ ਕਰਨਾ ਬਹੁਤ ਮੁਸ਼ਕਿਲ ਹੈ, ਜ਼ਮੀਨਾਂ ਵਿਕ ਜਾਂਦੀਆਂ ਹੈਗੀਆਂ।
ਹੂੰ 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 ਬਿਲਕੁਲ।
ਪਰ ਫਿਰ ਵੀ ਜਿਸ ਤਰ੍ਹਾਂ ਮੈਂ ਕਿਹਾ, ਕੈਂਸਰ ਦਾ ਕੋਈ ਪਰਮਾਨੈਂਟ ਇਲਾਜ ਨਹੀਂ।
ਹੂੰ ਹੂੰ
ਕੈਂਸਰ ਆ ਜਿਹੜਾ, ਇਹਨੂੰ ਮਤਲਬ ਰੋਕਿਆ ਜਾ ਸਕਦਾ, ਪਰ ਤਾਂ ਵੀ ਟਾਈਮ ਜੇ ਕਹੋ ਵੀ ਬਿਲਕੁਲ ਤੁਹਾਡੀ ਬਾਡੀ ਦੇ ਅੰਦਰੋਂ ਖਤਮ ਹੋ ਗਿਆ, ਇਹਦੇ ਉਹਦੇ ਜਿਹੜੇ ਸੈੱਲ ਆ ਉਹ ਬਿਲਕੁਲ ਜਾਂਦੇ ਨਹੀਂ ਹੈਗੇ।
ਕੰਟਰੋਲ 'ਚ ਰੱਖਿਆ ਜਾ ਸਕਦਾ।
ਉਹ ਸੈੱਲ ਨਾ ਗਾਂਹ 'ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕ੍ਰੀਏਟ ਹੁੰਦੇ ਰਹਿੰਦੇ ਆ। ਜਿਸ ਤਰ੍ਹਾਂ ਤੁਸੀਂ ਆਪਣੇ ਕੈਂਸਰ ਲੱਤ ਦੀ ਗੱਲ ਕੀਤੀ ਆ, ਇੱਥੋਂ ਵੀ ਬੜੇ ਚਾਂਸਸ ਹੁੰਦੇ ਆ, ਇਹ ਮਤਲਬ ਤੁਹਾਡੇ ਲੰਗਸ ਵੱਲ ਨੂੰ ਜਾ ਸਕਦੇ ਆ, ਤੁਹਾਡੇ ਮਤਲਬ ਆਰਮ ਦੇ ਵਿੱਚ ਹੋ ਸਕਦੇ ਆ, ਤੁਹਾਡੇ ਬ੍ਰੇਨ ਨੂੰ ਵੀ ਜਾ ਸਕਦੇ ਆ।
ਹੂੰ
ਸੋ ਜਿਹੜੀਆਂ ਦਵਾਈਆਂ ਹੈਗੀਆਂ ਬੜੀਆਂ ਐਕਸਪੈਂਸਿਵ ਆ, ਪਰ ਉਹ ਤੁਹਾਨੂੰ ਉੱਥੇ ਕੰਟਰੋਲ ਰੱਖਦੀਆਂ ਹੈਗੀਆਂ।
ਹੂੰ
ਉਹਦਾ ਜਿਹੜਾ ਫੈਲਾਅ ਆ, ਜਿਹੜਾ ਉਹਦਾ ਮਤਲਬ ਐਕਸਪੈਂਡ ਹੋਣ ਦਾ ਚਾਂਸਸ ਆ, ਉਹਨੂੰ ਰੋਕਦੀਆਂ, ਪਰ It's very expensive.
ਰੋਕਦੀਆਂ। ਬਾਕੀ ਤੁਸੀਂ ਐਟੀਟਿਊਡ ਪੋਜ਼ਿਟਿਵ ਰੱਖੋ। ਕਲੇਰ ਸਾਹਿਬ, ਮੈਂ You are looking good, ਵਧੀਆ ਲੱਗ ਰਹੇ ਹੋ, ਸਿਹਤਮੰਦ ਲੱਗ ਰਹੇ ਹੋ। ਅ, ਪਰਮਾਤਮਾ ਅੱਗੇ ਅਰਦਾਸ ਆ ਕਿ ਤੁਹਾਡੀ ਜਿਹੜੀ ਬਿਮਾਰੀ ਆ ਇਹ ਇਸ ਤਰ੍ਹਾਂ ਹੀ ਅ, ਥੱਲੇ ਦਬੀ ਰਹੇ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ।
ਮੈਂ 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 ਬਲੀਵ ਕਰਦਾ, ਜਿਸ ਤਰ੍ਹਾਂ ਆਪਾਂ ਗੁਰਦੁਆਰਿਆਂ ਦੇ ਵਿੱਚ ਵੀ ਅਰਦਾਸ ਕਰਦੇ ਹਾਂ, ਫਿਰ ਅਰਦਾਸ ਵੀ ਮਤਲਬ ਮਾਇਨੇ ਰੱਖਦੀ ਹੈ ਕਿ ਇਸੇ ਤਰ੍ਹਾਂ ਜਿਹੜੀਆਂ ਆਪਾਂ ਇੱਕ ਦੂਜੇ ਨੂੰ ਗੁੱਡ ਵਿਸ਼ਿਸ ਕਰਦੇ ਹਾਂ ਕਿਸੇ ਲਈ, ਤੇ ਐਨਰਜੀ ਜਿਹੜੀ ਅਸੀਂ ਇੱਕ ਦੂਜੇ ਨੂੰ ਦਿੰਦੇ ਹਾਂ, ਗੁੱਡ ਵਿਸ਼ਿਸ, ਇਹ ਜ਼ਰੂਰ ਹੈਲਪ ਕਰਦੀਆਂ।
ਬਿਲਕੁਲ ਬਿਲਕੁਲ। ਮੈਡੀਟੇਸ਼ਨ, ਐਨਰਜੀ, ਪੋਜ਼ਿਟਿਵ ਐਨਰਜੀ। ਹਾਂ
ਮੈਂ ਜਿਸ ਵੇਲੇ ਮੈਨੂੰ ਕੈਂਸਰ ਦਾ ਡਾਇਗਨੋਜ਼ ਹੋਇਆ ਸੀ, ਮੈਂ ਉਹਦੇ ਹੀ ਇੱਕ ਆਰਟੀਕਲ ਲਿਖਿਆ ਸੀਗਾ ਤੇ ਉਹਦੇ ਵਿੱਚ ਲਿਖਿਆ ਸੀ ਮੈਂ ਬਿਮਾਰੀ ਦੀ ਲਪੇਟ ਵਿੱਚ ਆ ਗਿਆ। ਤੇ ਉਹ ਬਿਮਾਰੀ ਕੀ ਸੀ, ਮੈਂ ਉਹਦੇ ਵਿੱਚ ਕੈਂਸਰ ਐਕਸਪਲੇਨ ਕੀਤਾ, ਮੈਨੂੰ ਕੈਂਸਰ ਹੋ ਗਈ ਆ, ਮੈਨੂੰ ਲੰਗ ਕੈਂਸਰ ਹੋ ਗਈ ਆ। ਹੁਣ ਤੱਕ ਮੈਨੂੰ ਪਤਾ ਨਹੀਂ ਕਿੰਨੇ ਫੋਨ ਆਉਂਦੇ ਆ ਕਿ ਜਿਹੜਾ ਲੋਕ ਜਿਹੜਾ ਬੰਦਾ ਮੈਨੂੰ ਬੰਦਾ ਮਿਲਦਾ ਪਹਿਲਾਂ, ਉਹ ਇਹ ਨਹੀਂ ਕਹਿੰਦਾ ਵੀ ਮੈਂ ਲੁਕੋਇਆ, ਉਹ ਕਹਿੰਦਾ ਕਲੇਰ ਸਾਹਿਬ ਤੁਸੀਂ ਕਿਸ ਤਰ੍ਹਾਂ ਬੜੇ ਠੀਕ ਲੱਗਦੇ ਆ।
ਹਾਂ,
ਮੈਂ ਕਹੋ ਮੈਂ ਕਿਹਾ ਤੁਹਾਡੀ ਮਿਹਰਬਾਨੀ ਆ, ਤੁਹਾਡੀਆਂ ਮਤਲਬ ਸ਼ੁਭ
ਦਵਾਈ ਦੇ ਨਾਲ ਨਾਲ ਦੁਆਵਾਂ ਵੀ ਮਿਲ ਰਹੀਆਂ ਨੇ।
ਤੁਹਾਡੀਆਂ ਮੈਂ ਕਿਹਾ ਸ਼ੁਭ ਇੱਛਾਵਾਂ, ਮੈਂ ਤੁਹਾਡੀਆਂ ਸ਼ੁਭ ਇੱਛਾਵਾਂ ਦੇ ਨਾਲ ਹੀ ਬਿਲਕੁਲ ਨੋਰਮਲ ਆ।
ਅ, ਤੁਸੀਂ ਅੱਜ ਆ ਕੇ ਆਪਣੇ ਇਹ ਇਹ ਪੱਖ ਨੂੰ ਸਾਂਝਾ ਕੀਤਾ। ਮੈਨੂੰ ਪਤਾ ਆਡੀਅੰਸ ਨੂੰ ਵੀ ਸਾਰੇ ਬਹੁਤ ਸਾਰੇ ਜਿਹੜੇ ਇਸ ਚੀਜ਼ ਚੋਂ ਲੰਘ ਰਹੇ ਨੇ, ਸਾਡੀਆਂ ਉਹਨਾਂ ਲਈ ਵੀ ਦੁਆਵਾਂ ਨੇ ਔਰ ਮੇਰਾ ਖਿਆਲ ਆ ਵੀ ਤੁਹਾਡੇ ਕੋਲੋਂ ਉਹਨਾਂ ਨੇ ਬੜਾ ਪੋਜ਼ਿਟਿਵ ਉਹਨਾਂ ਨੂੰ ਮਿਲਿਆ ਹੋਊਗਾ। ਤੇ ਤੁਸੀਂ ਅੱਜ ਆ ਕੇ ਗੱਲਾਂ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਕਿ ਤੁਸੀਂ ਚੈਨਲ ਪੰਜਾਬੀ ਦੇ ਥਰੂ ਇਸ ਪ੍ਰੋਗਰਾਮ ਦੇ ਜਿਹੜੇ ਸਰੋਤੇ ਆ, ਦਰਸ਼ਕ ਆ, ਉਹਨਾਂ ਨੂੰ ਮੈਨੂੰ ਰੂਬਰੂ ਕੀਤਾ। ਇੱਕ ਵਾਰ ਤੁਹਾਡਾ ਫੇਰ ਧੰਨਵਾਦ।
ਨੂੰ ਇੱਥੇ ਹੀ ਸਮੇਟਦੇ ਹਾਂ ਔਰ ਪ੍ਰਮਾਤਮਾ ਅੱਗੇ ਤੁਸੀਂ ਸਾਰੇ ਜਿੰਨੇ ਇਸ ਪ੍ਰੋਗਰਾਮ ਨੂੰ ਦੇਖ ਸੁਣ ਰਹੇ ਹੋ, ਮੇਰੀ ਦੁਆ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਸ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੀ ਅੱਜ ਇਸ ਪ੍ਰੋਗਰਾਮ ਨੂੰ ਸਮਾਪਤ ਕਰਨ ਦੀ ਆਗਿਆ ਲੈਣਾ। ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।